ਕਬੀਰ ਅਬਰੈ ਕੋਈ ਉਪਦੇਸ਼ ਤੇ ਮੁਖ ਮੈਂ ਪਰਹੈ ਰੇਤ, ਰਾਸ ਬਰਾਨੀ ਰਖਤੇ ਖਾਇਆ ਘਰ ਕਾ ਖੇਤ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਅਠਾਨਵੇਂ ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਸਤਿਗੁਰਾਂ ਨੇ ਉਹਨਾਂ ਲੋਕਾਂ ਨੂੰ ਇਹ ਗਿਆਨ ਬਖਸ਼ਿਆ, ਸੁਮੱਤ ਬਖਸ਼ੀ ਹੈ, ਜਿਹੜੇ ਦੂਜਿਆਂ ਨੂੰ ਧਰਮ ਦਾ ਉਪਦੇਸ਼ ਦਿੰਦੇ ਨੇ, ਧਰਮ ਦੀਆਂ ਵਿਚਾਰਾਂ, ਧਰਮ ਦੀਆਂ ਗੱਲਾਂ, ਧਰਮ ਦੇ ਸਿਧਾਂਤ ਦ੍ਰਿੜ ਕਰਾਉਂਦੇ ਨੇ। ਸਤਿਗੁਰੂ ਜੀ ਇੱਥੇ ਲਿਖਦੇ ਨੇ ਕਿ ਹੋਰਾਂ ਨੂੰ ਬੜੀ ਉੱਚੀ ਉੱਚੀ ਕੂਕ ਕੇ ਬੰਦਾ ਉਪਦੇਸ਼ ਦਿੰਦਾ ਹੈ। ਉਹਦੇ ਵਿੱਚ ਹਰ ਇੱਕ ਧਰਮ ਦਾ ਬੰਦਾ ਆ ਜਾਂਦਾ, ਉਹ ਭਾਵੇਂ ਹਿੰਦੂ ਧਰਮ ਦਾ ਹੋਵੇ, ਭਾਵੇਂ ਮੁਸਲਮਾਨ ਧਰਮ ਦਾ ਹੋਵੇ, ਭਾਵੇਂ ਸਿੱਖ ਧਰਮ ਦਾ, ਭਾਵੇਂ ਈਸਾਈ ਧਰਮ ਦਾ। ਕਿਉਂਕਿ ਜਦੋਂ ਗੱਲ ਉਪਦੇਸ਼ ਦੀ ਆ ਗਈ, ਉਪਦੇਸ਼ ਕਿਸੇ ਵੀ ਧਰਮ ਦਾ ਬੰਦਾ ਜਦੋਂ ਦੇ ਰਿਹਾ, ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦਾ ਉਪਦੇਸ਼ ਦੇ ਰਿਹਾ, ਪਰਮਾਤਮਾ ਦੇ ਨਾਮ ਜਪਣ ਦੀ ਗੱਲ ਕਰਦਾ, ਪਰਮਾਤਮਾ ਨਾਲ ਜੁੜਨ ਦੀ ਗੱਲ ਕਰਦਾ, ਇੱਕ ਪਰਮਾਤਮਾ ਨੂੰ ਸਮਝਣ ਦੀਆਂ ਵਿਚਾਰਾਂ ਸਾਂਝੀਆਂ ਕਰ ਰਿਹਾ, ਸਤਿਗੁਰ ਕਹਿੰਦੇ ਨੇ। ਕਿਉਂਕਿ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਇੱਕ ਇੱਕ ਮਿਠਾਸ ਨਾਲ ਭਰਿਆ ਹੋਇਆ ਅੰਮ੍ਰਿਤ ਹੈ, ਉਹ ਖੰਡ ਦੀ ਨਿਆਈ ਹੈ, ਮਿੱਠੇ ਦੀ ਨਿਆਈ ਹੈ। ਪਾਤਸ਼ਾਹ ਕਹਿੰਦੇ ਨੇ ਦੂਜਿਆਂ ਨੂੰ ਪਰਮਾਤਮਾ ਦੇ ਨਾਮ ਦੀ ਮਿਠਾਸ ਦਾ ਆਨੰਦ ਮਾਣਨ ਦੀ ਪ੍ਰੇਰਨਾ ਦੇਣ ਵਾਲੇ ਆ, ਤੂੰ ਦੂਜਿਆਂ ਨੂੰ ਜ਼ੋਰ ਲਾਈ ਜਾਂਦਾ, ਉਪਦੇਸ਼ ਕਰੀ ਜਾਂਦਾ ਕਿ ਨਾਮ ਜਪਿਆ ਕਰੋ, ਪਰਮਾਤਮਾ ਨਾਲ ਜੁੜੋ, ਪਰਮਾਤਮਾ ਬੜੀ ਵੱਡੀ ਹਸਤੀ ਹੈ, ਬੜੀ ਵੱਡੀ ਤਾਕਤ ਹੈ, ਉਸ ਪਰਮਾਤਮਾ ਦੇ ਦਰ ਦੇ ਮੰਗਤੇ ਬਣੋ, ਜੋ ਵੀ ਦੁੱਖ ਹੈ ਆਪਣਾ ਪਰਮਾਤਮਾ ਨੂੰ ਸੁਣਾਓ। ਪਰ ਮਹਾਰਾਜ ਸਾਹਿਬ ਕਹਿੰਦੇ ਨੇ ਜਦੋਂ ਉਪਦੇਸ਼ ਕਰਨ ਵਾਲੇ ਬੰਦੇ 'ਤੇ ਕੋਈ ਦੁੱਖ ਆਉਂਦਾ ਹੈ, ਕੋਈ ਮੰਗਣ ਦੀ ਗੱਲ ਆਉਂਦੀ ਆ, ਤਾਂ ਜਿਹੜਾ ਉਪਦੇਸ਼ ਕਰ ਰਿਹਾ ਬੰਦਾ ਉਹ ਜੱਗ ਦੇ ਉੱਤੇ ਨਿਰਭਰ ਕਰ ਰਿਹਾ, ਦੁਨੀਆ ਉੱਤੇ ਨਿਰਭਰ ਹੈ। ਦੂਜਿਆਂ ਨੂੰ ਤੇ ਕਹਿੰਦਾ ਤੂੰ ਪਰਮਾਤਮਾ ਤੋਂ ਮੰਗ, ਪਰਮਾਤਮਾ ਬਹੁਤ ਸੁੱਖਾਂ ਦੀ ਖਾਨ ਹੈ, ਬੜੇ ਵੱਡੇ ਸੁੱਖ ਦੇਣ ਵਾਲਾ ਹੈ। ਪਰ ਜਦੋਂ ਆਪ ਦੀ ਵਾਰੀ ਆਉਂਦੀ ਹੈ, ਪਾਤਸ਼ਾਹ ਕਹਿੰਦੇ ਨੇ ਫਿਰ ਇਹ ਬੰਦਿਆਂ ਦੇ ਅੱਗੇ ਝੋਲੀਆਂ ਅੱਡਦਾ ਫਿਰਦਾ, ਮਨੁੱਖਾਂ ਤੋਂ ਮੰਗਦਾ।
ਤੋ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਅਵਰੈ ਕੋ ਉਪਦੇਸ਼ ਤੇ, ਹੋਰਾਂ ਨੂੰ ਉਪਦੇਸ਼ ਕਰਨ ਵਾਲਿਆ, ਜਦ ਤੂੰ ਆਪ ਉਸ ਉਪਦੇਸ਼ ਦੀ ਕਸਵੱਟੀ ਤੇ ਖਰਾ ਨਹੀਂ ਨਾ ਉਤਰਦਾ, ਸਮਝ ਲੈ ਵੀ ਦੁਨੀਆ ਨੂੰ ਤੂੰ ਮਿਠਾਸ ਦੀ ਗੱਲ ਕਰਨ ਵਾਲਿਆ, ਮਿਠਾਸ ਨਾਲ ਜੋੜਨ ਵਾਲਿਆ, ਤੇਰੇ ਆਪ ਦੇ ਮੂੰਹ ਦੇ ਵਿੱਚ ਰੇਤਾ ਪੈ ਰਿਹਾ ਹੁੰਦਾ ਉਸ ਟਾਈਮ, ਜਦੋਂ ਤੂੰ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਤੇ ਆਪ ਯਕੀਨ ਨਹੀਂ ਕਰਦਾ, ਤੇਰਾ ਆਪ ਦਾ ਭਰੋਸਾ ਨਹੀਂ, ਤੂੰ ਮਾਇਆ ਦੇ ਲਾਲਚ ਵਿੱਚ, ਮਾਇਆ ਦੀ ਪਕੜ ਵਿੱਚ ਫਸਿਆ ਹੋਇਆ ਤੂੰ ਬੋਲਦਾ ਨਾ, ਫਿਰ ਪਾਤਸ਼ਾਹ ਕਹਿੰਦੇ ਨੇ ਸਮਝ ਲੈ ਵੀ ਤੇਰੇ ਮੂੰਹ ਦੇ ਵਿੱਚ, ਦੂਜਿਆਂ ਨੂੰ ਉਪਦੇਸ਼ ਕਰਨ ਵਾਲੇ ਦੇ ਮੂੰਹ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਮਿਠਾਸ ਨਹੀਂ। ਪਾਤਸ਼ਾਹ ਕਹਿੰਦੇ ਨੇ ਉਹਨਾਂ ਦੇ ਮੂੰਹ ਦੇ ਵਿੱਚ ਰੇਤ ਪੈ ਰਹੀ ਹੈ, ਕਿਉਂਕਿ ਆਪ ਉਸ ਉਪਦੇਸ਼ ਦੀ ਕਸਵੱਟੀ ਤੇ ਖਰੇ ਨਹੀਂ। ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਾਸ ਬਰਾਨੀ ਰੱਖ ਤੇ ਖਾਇਆ ਘਰ ਕਾ ਖੇਤ। ਦੂਜਿਆਂ ਦੇ ਸਰਮਾਏ ਨੂੰ ਬਚਾ ਰਿਹਾ, ਪਾਤਸ਼ਾਹ ਕਹਿੰਦੇ ਦੂਜਿਆਂ ਦੀ ਰਾਸ਼ੀ ਉਹ ਬਚਾਉਣ ਦੀ ਕੋਸ਼ਿਸ਼ ਕਰਦਾ, ਦੂਜਿਆਂ ਦਾ ਜੀਵਨ ਸਫਲ ਕਰਨ ਦੇ ਯਤਨ ਕਰਦਾ ਕਰਦਾ ਪਾਤਸ਼ਾਹ ਕਹਿੰਦੇ ਨੇ ਆਪ ਦੇ ਘਰ ਦਾ ਖੇਤ ਹੈ ਜਿਹੜਾ, ਆਪ ਦੀ ਫਸਲ ਹੈ ਜਿਹੜੀ, ਪਾਤਸ਼ਾਹ ਕਹਿੰਦੇ ਨੇ ਉਹ ਖਾਧੀ ਜਾ ਰਹੀ ਹੈ। ਉਹ ਲਾਲਚ ਦੇ ਵਿੱਚ, ਵਿਕਾਰਾਂ ਦੇ ਵਿੱਚ ਆਪ ਦਾ ਖੇਤ ਉਜੜਦਾ ਜਾ ਰਿਹਾ ਅਤੇ ਦੂਜਿਆਂ ਦੇ ਖੇਤ ਦੇ ਪਾਤਸ਼ਾਹ ਕਹਿੰਦੇ ਇਹ ਕਾਂ ਉਡਾਉਂਦਾ ਫਿਰਦਾ, ਪੰਛੀ ਉਡਾਉਂਦਾ ਫਿਰਦਾ, ਆਪ ਦਾ ਖੇਤ ਚੁਗਿਆ ਜਾ ਰਿਹਾ। ਸੋ ਇਸ ਅਠਾਨਵੇਂ ਨੰਬਰ ਸ਼ਲੋਕ ਅੰਦਰ ਕਬੀਰ ਸਾਹਿਬ ਕਹਿੰਦੇ ਨੇ ਜੇ ਤੂੰ ਦੂਜਿਆਂ ਨੂੰ ਉਪਦੇਸ਼ ਕਰਦਾ, ਜੇ ਉਸ ਰੱਬ ਦੀ ਗੱਲ ਕਰਦਾ, ਤੂੰ ਵੀ ਯਤਨ ਕਰਿਆ ਕਰ ਲੋਕਾਂ ਨੂੰ ਸਮਝਾਉਣ ਵਾਲਿਆ, ਉਸ ਪਰਮਾਤਮਾ ਦੀ ਯਾਦ ਵਿੱਚ ਤੂੰ ਵੀ ਸੁਰਤ ਕਰਕੇ ਜੁੜਿਆ ਕਰਨਾ। ਜੇ ਲੋਕੀ ਭਰੋਸਾ ਰੱਖਣ ਉਸ ਪਰਮਾਤਮਾ ਤੇ, ਤੂੰ ਆਪ ਦਾ ਭਰੋਸਾ ਵੀ ਕਾਇਮ ਰੱਖ। ਤੋ ਸਤਿਗੁਰੂ ਜੀ ਇੱਥੇ ਸਾਨੂੰ ਇਹ ਸਮਝਾਉਂਦੇ ਨੇ ਕਿ ਪਰਮਾਤਮਾ ਵਾਕਈ ਵੱਡੀ ਤਾਕਤ ਹੈ, ਪਰ ਉਸ ਵੱਡੀ ਤਾਕਤ ਦੀਆਂ ਇਕੱਲੀਆਂ ਗੱਲਾਂ ਕਰਨੀਆਂ, ਉਸ ਪਰਮਾਤਮਾ ਦੇ ਉੱਤੇ ਵਿਸ਼ਵਾਸ ਨਾ ਰੱਖਣਾ, ਇਕੱਲੀਆਂ ਗੱਲਾਂ ਹੀ ਕਰੀ ਜਾਂਦਾ, ਭਰੋਸਾ ਨਹੀਂ ਹੈ, ਪਾਤਸ਼ਾਹ ਕਹਿੰਦੇ ਫਿਰ ਪਰਮਾਤਮਾ ਦੇ ਨਾਮ ਦੀ ਮਿਠਾਸ ਤੋਂ ਵਾਂਝਾ ਰਹਿ ਰਿਹਾ। ਤੇਰੇ ਸੁਰਤ ਦੇ ਅੰਦਰ ਪਾਤਸ਼ਾਹ ਕਹਿੰਦੇ ਨੇ ਉਹ ਵਿਕਾਰਾਂ ਦੀ, ਅਗਿਆਨਤਾ ਦੀ ਰੇਤ ਹੀ ਪੈ ਰਹੀ ਹੈ। ਦੂਜਿਆਂ ਦਾ ਖੇਤ ਬਚਾਉਂਦਾ ਬਚਾਉਂਦਾ ਪਾਤਸ਼ਾਹ ਕਹਿੰਦੇ ਆਪ ਦਾ ਖੇਤ ਤੂੰ ਆਪ ਦੇ ਹੱਥੀਂ ਉਜਾੜਦਾ ਜਾ ਰਿਹਾ। ਤੇਰਾ ਜ਼ਿੰਦਗੀ ਹੈ ਜਿਹੜੀ ਦੂਜਿਆਂ ਦੀ ਜ਼ਿੰਦਗੀ ਸਫਲ ਕਰਨ ਦੇ ਚੱਕਰ 'ਚ ਆਪ ਦੀ ਜ਼ਿੰਦਗੀ ਪਾਤਸ਼ਾਹ ਕਹਿੰਦੇ ਨੇ ਤੇਰੀ ਬਰਬਾਦ ਹੁੰਦੀ ਜਾ ਰਹੀ ਹੈ। ਜਦੋਂ ਤੂੰ ਸੱਚਮੁੱਚ ਪਰਮਾਤਮਾ ਨਾਲ ਦਿਲੋਂ ਨਹੀਂ ਜੁੜਿਆ, ਇਕੱਲਾ ਰੱਬ ਦੀਆਂ ਗੱਲਾਂ ਹੀ ਕਰਦਾ, ਮਹਾਰਾਜ ਕਹਿੰਦੇ ਫਿਰ ਨੁਕਸਾਨਦੇਹ ਹੈ। ਇੱਥੇ ਸਤਿਗੁਰੂ ਕਬੀਰ ਸਾਹਿਬ ਨੇ ਸਾਨੂੰ ਇਹ ਸਮਝਾਇਆ ਹੈ।